ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਵੱਲੋਂ ਅੱਜ ਬਾਰਿਸ਼ ਅਤੇ ਗਰਮੀ ਵਿੱਚ ਸੜਕ ਤੇ ਡਿਊਟੀ ਨਿਭਾਉਣ ਵਾਲੇ ਟ੍ਰੈਫਿਕ ਮੁਲਾਜ਼ਮਾਂ ਅਤੇ ਪੀਸੀਆਰ ਮੁਲਾਜ਼ਮਾਂ ਨੂੰ ਛਤੜੀਆਂ ਵੰਡੀਆਂ ਗਈਆਂ। ਇਸ ਮੌਕੇ ਤੇ ਗੱਲਬਾਤ ਦੌਰਾਨ ਐਸਐਸਪੀ ਸਾਹਿਬ ਨੇ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਆਇਆ ਹੈ ਕਿ ਮੁਲਾਜ਼ਮ ਬਰਸਾਤ ਦੇ ਦਿਨਾਂ ਦੇ ਵਿੱਚ ਜਦੋਂ ਡਿਊਟੀ ਦੇ ਰਹੇ ਹੁੰਦੇ ਹਨ ਸੜਕਾਂ ਤੇ, ਤਾਂ ਬਾਰਿਸ਼ ਦੇ ਨਾਲ ਉਹਨਾਂ ਦੀ ਵਰਦੀ ਵੀ ਗਿੱਲੀ ਹੋ ਜਾਂਦੀ ਹੈ, ਜਿਸ ਕਾਰਨ ਉਹਨਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ ਔਰ ਕਈ ਵਾਰ ਕੜਕਦੀ ਧੁੱਪ ਵਿੱਚ ਵੀ ਮੁਲਾਜ਼ਮ ਸੜਕਾਂ ਤੇ ਕਈ ਘੰਟੇ ਡਿਊਟੀ ਦਿੰਦੇ ਹਨ। ਇਹ ਛਤੜੀਆਂ ਉਹਨਾਂ ਨੂੰ ਇਸ ਕਰਕੇ ਦਿੱਤੀਆਂ ਗਈਆਂ ਹਨ ਕਿ ਇਮਾਨਦਾਰੀ ਤੇ ਲਗਨ ਦੇ ਨਾਲ ਉਹਨਾਂ ਨੂੰ ਆਪਣੀ ਡਿਊਟੀ ਨਿਭਾਉਣ ਦੀ ਹੋਰ ਪ੍ਰੇਰਨਾ ਮਿਲ ਸਕੇ। ਇਸ ਮੌਕੇ ਤੇ traffic incharge sub inspector Ajay Kumar ਨੇ ਐਸਐਸਪੀ ਸਾਹਿਬ ਦਾ ਸਮੁੱਚੇ ਪੀਸੀਆਰ ਤੇ ਟ੍ਰੈਫਿਕ ਮੁਲਾਜ਼ਮਾਂ ਵੱਲੋਂ ਧੰਨਵਾਦ ਕੀਤਾ। ਉਸਨੇ ਕਿਹਾ ਕਿ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਇਹ ਬੜੀ ਵੱਡੀ ਰਾਹਤ ਦਿੱਤੀ ਹੈ ਔਰ ਪੂਰੀ ਲਗਨ ਦੇ ਨਾਲ ਆਪਣੀ ਡਿਊਟੀ ਨਿਭਾਉਣਗੇ।
ਅੱਜ ਅ, ਗੁਰਦਾਸਪੁਰ ਪੁਲਿਸ ਵੱਲੋਂ ਈਕੋ ਕੰਜ਼ਰਵ ਫਾਊਂਡੇਸ਼ਨ ਦੇ ਦੁਆਰਾ ਅ, ਇੱਥੇ ਜਿਹੜੀ ਹੈ ਅ, ਜੋ ਅੰਬ੍ਰੇਲਾਜ਼ ਹੈ, ਬੇਸਿਕਲੀ ਉਹਨਾਂ ਦੀ ਡਿਸਟ੍ਰੀਬਿਊਸ਼ਨ ਕੀਤਾ ਗਿਆ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਇਹ ਸੀਜ਼ਨ ਗਰਮੀ ਦਾ, ਉਮਸ ਦਾ ਤੇ ਬਾਰਿਸ਼ ਦਾ ਹੈਗਾ। ਕਈ ਵਾਰ ਪੁਲਿਸ ਨੂੰ ਜਾਂ ਮੁਲਾਜ਼ਮਾਂ ਨੂੰ ਦਿੱਕਤ ਵੀ ਆਉਂਦੀ ਹੈ ਕਿ ਉਹ ਧੂਪ ਦੇ ਵਿੱਚ ਡਿਊਟੀ ਕਰਦੇ ਹੈ, ਡੀਹਾਈਡਰੇਸ਼ਨ ਹੁੰਦੀ ਹੈ, ਪਸੀਨਾ ਆਉਂਦਾ ਹੈ। ਸੋ ਅ, ਇਹ ਜਸਟ ਇੱਕ ਵੈਲਫੇਅਰ ਮੈਜਰ ਹੈ। ਉਹਨਾਂ ਨੂੰ ਛਤਰੀਆਂ ਡਿਸਟ੍ਰੀਬਿਊਟ ਕੀਤੀ ਗਈਆਂ, ਜਿੱਥੇ ਵੀ ਉਹ ਨਾਕੇ ਤੇ ਹੋਣ, ਚਾਹੇ ਅ, ਕੋਈ ਟ੍ਰੈਫਿਕ ਦੀ ਡਿਊਟੀ ਕਰ ਰਿਹਾ, ਤਾਂ ਉਹਨਾਂ ਦੀ ਹੈਲਪ ਦੇ ਲਈ ਹੈਗਾ। ਐਂਡ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਇਕੋ ਕੰਜ਼ਰਵ ਫਾਊਂਡੇਸ਼ਨ ਨੇ ਜਿਹੜਾ ਹੈ ਇੰਨਾ ਸੋਚਿਆ ਮੁਲਾਜ਼ਮਾਂ ਦੇ ਬਾਰੇ। ਸੋ ਅ, ਔਰ ਇੱਦਾਂ ਦੇ ਹੋਰ ਵੀ ਉਪਰਾਲੇ ਕੀਤੇ ਜਾਣੇ ਚਾਹੀਦੇ ਆ। ਔਰ ਡੈਫੀਨੇਟਲੀ ਕਈ ਵਾਰ ਉਹ, ਅ, ਇਹ ਵੀ ਹੁੰਦਾ ਹੈ ਕਿ ਉਹ just because of the weather condition ਹੈ ਨਾ, ਕਈ ਵਾਰੀ ਇਹ ਅ, ਸਾਨੂੰ ਡਿਊਟੀ ਵੀ ਕਰਨੀ ਪੈਂਦੀ ਹੈ ਤੇ ਆਪਣਾ ਬਚ- ਧਿਆਨ ਨਹੀਂ ਰੱਖ ਪਾਉਂਦੇ। ਸੋ ਇਹ ਆਪਣੇ ਵੱਲੋਂ ਇੱਕ ਕੀਤੀ ਗਈ ਪਹਿਲ ਹੈ ਕਿ ਵੀ ਉਹ ਜਿੱਥੇ ਵੀ ਡਿਊਟੀ ਕਰ ਰਹੇ ਹੋਣਗੇ, ਚਾਹੇ ਬਾਰਿਸ਼ ਹੋ, ਚਾਹੇ ਕਿਤੇ ਵੈਦਰ ਦੀ ਕੰਡੀਸ਼ਨ, ਮਤਲਬ ਕਈ ਵਾਰ ਧੂਪ ਬਹੁਤ ਤੇਜ਼ ਹੁੰਦੀ ਹੈ, ਰਿਕਾਰਡ ਟੈਂਪਰੇਚਰ ਚਲੇ ਜਾਂਦੇ ਹਨ, ਤਾਂ ਉਸ ਵੈਦਰ ਦੇ ਵਿੱਚ ਵੀ ਆਪਣੇ ਮੁਲਾਜ਼ਮ ਜਿਹੜੇ ਉਹ ਡਿਊਟੀ ਪ੍ਰੋਪਰਲੀ ਕਰ ਪਾਉਣ। ਸੋ ਉਹਨਾਂ ਦੇ ਲਈ।
ਮੈਂ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦਾ ਬਹੁਤ ਹੀ ਧੰਨਵਾਦੀ ਹਾਂ, ਜਿਹੜਾ ਨੇ ਆਪਣੇ ਛੋਟੇ ਮੁਲਾਜ਼ਮਾਂ ਦਾ ਖਿਆਲ ਰੱਖਦੇ ਹੋਏ, ਡਿਊਟੀ ਨੂੰ ਦੇਖਦੇ ਹੋਏ, ਗਰਮੀ ਨੂੰ ਦੇਖਦੇ ਹੋਏ ਉਹਨਾਂ ਦੇ ਵਾਸਤੇ ਜਿਹੜੇ ਨਾ ਛਤਰੀਆਂ ਦਾ ਉਪਰਾਲਾ ਕੀਤਾ ਹੈ। ਇਹਨਾਂ ਕਰਕੇ ਮੈਂ ਐਸਐਸਪੀ ਸਾਹਿਬ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਹਾਂ। ਇਹ ਪੰਜਾਹ ਤੋਂ ਪਚਵੰਜਾ ਮੁਲਾਜ਼ਮ ਸੀ ਇੱਥੇ ਜਿਹੜੇ ਪ੍ਰੈਜ਼ੈਂਟ ਸੀ ਸਾਡੇ, ਉਹਨਾਂ ਨੂੰ ਐਸਐਸਪੀ ਸਾਹਿਬ ਨੇ ਛਤਰੀਆਂ ਦਿੱਤੀਆਂ ਨੇ ਔਰ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਬਾਅਦ ਵਿੱਚ ਦਿੱਤੀਆਂ ਜਾਣਗੀਆਂ ਔਰ ਜਿਹੜੇ ਨਾਕੇ ਆ ਉੱਥੇ ਵੀ ਉਹਨਾਂ ਨੂੰ ਇਹ ਛਤਰੀਆਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾਣਗੀਆਂ। ਬਹੁਤ ਵ- ਵਧੀਆ ਉਪਰਾਲਾ ਤੇ ਉਹ, ਇਹ ਸਹਾਈ ਹੋਣਗੀਆਂ ਜੀ ਡਿਊਟੀ ਦੇ ਵਿੱਚ। ਜਦੋਂ ਗਰਮੀ ਆ ਜਾਂਦੀ ਹੈ ਜਾਂ ਬਾਰਿਸ਼ ਆ ਜਾਂਦੀ ਆ ਤੇ ਮੁਲਾਜ਼ਮ ਜਿਹੜੇ ਡਿਊਟੀ ਵਿੱਚ ਥੋੜ੍ਹਾ ਜਿਹਾ ਇਹ, ਕਿਤੇ ਜਗ੍ਹਾ ਲੱਭਦੇ ਆ ਲੁਕਣ ਦੀ ਵੀ ਬਾਰਿਸ਼ ਤੋਂ, ਉਹ ਛਤਰੀ ਕੋਲ ਹੋਏਗੀ ਤੇ ਟ੍ਰੈਫਿਕ ਮੁਲਾਜ਼ਮ ਜਿਹੜਾ ਚੌਂਕ ਦੇ ਵਿੱਚ ਖਲੋ ਕੇ ਵਧੀਆ ਡਿਊਟੀ ਨਿਭਾ ਸਕੇਗਾ।